ਦੋਸਤੋ, ਬੰਦਾ ਪੈਸਾ ਕਮਾਉਣ ਦੇ ਲਈ ਪਤਾ ਨਹੀਂ ਕੀ ਕੀ ਪਾਪੜ ਵੇਲਦਾ ਤੇ ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਕੀ ਕੀ ਕਿਸ ਤਰ੍ਹਾਂ ਦੇ ਪਾਪੜ ਵੇਲਣੇ ਪੈਂਦੇ ਆ, ਇਹ ਕਦੇ ਬੰਦੇ ਨੂੰ ਪਤਾ ਨਹੀਂ ਹੁੰਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹਨੂੰ ਪੈਸਾ ਕਮਾਉਣ ਦੇ ਲਈ ਕਿਹੜੇ ਕੰਢਿਆਂ ਉੱਤੋਂ ਦੀ ਤੇ ਕਿਹੜੇ ਰਾਹਾਂ ਉੱਤੋਂ ਦੀ ਲੰਘਣਾ ਪੈਣਾ। ਦੋਸਤੋ, ਅੱਜ ਦੀ ਜਿਹੜੀ ਸਟੋਰੀ ਹੈ, ਇਸੇ ਤਰ੍ਹਾਂ ਦੀ ਸਟੋਰੀ ਹੈ। ਪੈਸੇ ਖਾਤਰ ਕਿਵੇਂ ਇੱਕ ਨੌਜਵਾਨ ਅਤੇ ਉਸਦੀ ਵਾਈਫ ਨੇ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾਇਆ ਸਿਰਫ ਪੈਸਾ ਕਮਾਉਣ ਦੇ ਲਈ। ਦੋਸਤੋ, ਇਹ ਜਿਹੜੀ ਸਟੋਰੀ ਆ, ਬਹੁਤ ਹੀ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀ ਸਟੋਰੀ ਆ। ਪੰਜਾਬ ਦੀ ਸਟੋਰੀ ਹੈ, ਕਿਤੇ ਬਾਹਰ ਦੀ ਸਟੋਰੀ ਨਹੀਂ ਹੈਗੀ ਇਹ। ਕੀ ਹੋਇਆ ਦੋਸਤੋ, ਇੱਕ ਪਰਿਵਾਰ ਦੇ ਵਿੱਚ ਘਰ ਦੇ ਵਿੱਚ ਗੱਲਾਂ ਹੋਣ ਲੱਗੀਆਂ ਵੀ ਕਿਉਂ ਨਾ ਮੁੰਡੇ ਨੂੰ ਆਪਾਂ ਬਾਹਰਲੇ ਮੁਲਕ ਕੈਨੇਡਾ ਦੇ ਵਿੱਚ ਭੇਜ ਦਿੱਤਾ ਜਾਵੇ। ਤਾਂ ਦੋਸਤੋ, ਪਰਿਵਾਰਕ ਮੈਂਬਰ ਮੁੰਡੇ ਨੂੰ ਪੜ੍ਹਾਈ ਕਰਵਾਉਂਦੇ ਆ, ਪਰ ਕੁਝ ਕਾਰਨਾਂ ਕਰਕੇ ਮੁੰਡੇ ਦੀ ਜਿਹੜੀ ਫਾਈਲ ਆ ਉਹ ਰਿਜੈਕਟ ਹੋ ਜਾਂਦੀ ਆ, ਆਏ ਵਾਰ ਰਿਜੈਕਟ ਹੋ ਜਾਂਦੀ ਆ ਤੇ ਮੁੰਡਾ ਬਾਹਰ ਜਾਣ ਤੋਂ ਖੁੰਝ ਜਾਂਦਾ ਤੇ ਉਹਦੀ ਫਾਈਲ ਰਿਜੈਕਟ ਹੋਣ ਕਰਕੇ ਉਹਦਾ ਵੀਜ਼ਾ ਨਹੀਂ ਲੱਗਦਾ। ਤਾਂ ਦੋਸਤੋ, ਫਿਰ ਆਪਣੀ ਵਾਈਫ ਨਾਲ ਮਿਲ ਕੇ ਇੱਕ ਪਲਾਨਿੰਗ ਕਰਦੇ ਆ ਦੋਨੋਂ ਜਾਣੇ ਵੀ ਕਿਉਂ ਨਾ ਆਪਾਂ ਦੋਨੋਂ ਜਾਣੇ ਡੌਂਕੀ ਲਾ ਕੇ ਚਲੇ ਜਾਈਏ ਕਿਸੇ ਵਧੀਆ ਦੇਸ਼ ਦੇ ਵਿੱਚ, ਅਮਰੀਕਾ ਵਰਗੇ ਦੇਸ਼ ਦੇ ਵਿੱਚ। ਤਾਂ ਉਹ ਪਲਾਨਿੰਗ ਦੇ ਤੌਰ 'ਤੇ ਇੱਕ ਏਜੰਟ ਨਾਲ ਗੱਲਬਾਤ ਕਰਦੇ ਨੇ। ਤਾਂ ਏਜੰਟ ਨਾਲ ਉਹਨਾਂ ਦੀ ਜਿਹੜੀ ਰਕਮ ਹੈ ਉਹ ਵੀ ਤੈਅ ਹੋ ਜਾਂਦੀ ਹੈ ਵੀ ਕਿੰਨੇ ਪੈਸਿਆਂ ਦੇ ਵਿੱਚ ਤੁਹਾਨੂੰ ਇੰਡੀਆ ਤੋਂ ਅਮਰੀਕਾ ਦੀ ਡੌਂਕੀ ਲਵਾਈ ਜਾਊਗੀ। ਤਾਂ ਦੋਸਤੋ, ਸਾਰਾ ਜਿਹੜਾ ਪਲਾਨਿੰਗ ਆ ਉਹ ਹੋ ਜਾਂਦੀ ਆ। ਉਸ ਤੋਂ ਬਾਅਦ ਉਹ ਏਜੰਟ ਕੋਲੇ ਜਾ ਕੇ ਪੈਸੇ ਜਮ੍ਹਾਂ ਕਰਾ ਦਿੰਦੇ ਨੇ ਤੇ ਏਜੰਟ ਉਹਨਾਂ ਨੂੰ ਪੈਸਿਆਂ ਦੀ ਜਿਹੜੀ ਰਕਮ ਆ ਉਹ ਜਮ੍ਹਾਂ ਕਰਾਉਣ ਲਈ ਕਹਿ ਦਿੰਦਾ। ਤੇ ਉਸ ਤੋਂ ਬਾਅਦ ਕੀ ਹੁੰਦਾ ਦੋਸਤੋ, ਰਕਮ ਥੋੜ੍ਹੀ ਜਿਹੀ ਜ਼ਿਆਦਾ ਹੁੰਦੀ ਹੈ ਕਿਉਂਕਿ ਜਿਹੜੇ ਡੌਂਕਰ ਨੇ ਗਾਹਾਂ ਉਹਨਾਂ ਨੂੰ ਵੀ ਪੈਸੇ ਦੇਣੇ ਪੈਂਦੇ ਨੇ, ਤਾਂ ਏਜੰਟ ਉਹਨਾਂ ਤੋਂ ਪੈਸੇ ਜ਼ਿਆਦਾ ਮੰਗਦਾ। ਤਾਂ ਫਿਰ ਉਹ ਕਹਿੰਦਾ ਵੀ ਜੇਕਰ ਤੁਸੀਂ ਦੋ ਜਣਿਆਂ ਦੇ ਪੈਸੇ ਭਰੋਗੇ ਤਾਂ ਤੁਹਾਨੂੰ ਦੋ ਜਣਿਆਂ ਨੂੰ ਬਾਰਡਰ ਪਾਰ ਕਰਾਇਆ ਜਾਊਗਾ, ਜੇਕਰ ਤੁਸੀਂ ਰਕਮ ਘੱਟ ਭਰਦੇ ਹੋ ਤਾਂ ਤੁਹਾਨੂੰ ਇੱਕ ਜਣੇ ਨੂੰ ਹੀ ਬਾਰਡਰ ਪਾਰ ਕਰਵਾਇਆ ਜਾਊਗਾ। ਤਾਂ ਉਹ ਮੀਆਂ ਬੀਬੀ ਦੋਨੋਂ ਜਾਣੇ ਰਲ ਕੇ ਫਿਰ ਸੋਚਦੇ ਨੇ ਵੀ ਕੌਣ ਪਹਿਲਾਂ ਜਾਵੇ। ਤਾਂ ਮੁੰਡਾ ਡਿਸਾਈਡ ਕਰਦਾ ਵੀ ਪਹਿਲਾਂ ਮੇਰੀ ਪਤਨੀ ਜਾਊਗੀ, ਡੌਂਕੀ ਲਗਾ ਕੇ। ਬਹੁਤ ਹੀ ਸੋਹਣੀ ਸੁਨੱਖੀ ਕੁੜੀ ਏਜੰਟ ਨਾਲ ਚਲੀ ਜਾਂਦੀ ਹੈ ਅਤੇ ਏਜੰਟ ਉਹਨੂੰ ਅੱਗੇ ਪ੍ਰੋਸੈਸ ਦੇ ਵਿੱਚ ਪਾ ਦਿੰਦਾ। ਤਾਂ ਜਦੋਂ ਉਹ ਕੁੜੀ ਡੌਂਕਰਾਂ ਦੇ ਹੱਥੇ ਚੜ੍ਹਦੀ ਆ, ਤਾਂ ਇਸ ਤੋਂ ਬਾਅਦ ਦੋਸਤੋ ਅਸਲੀ ਸਟੋਰੀ ਸ਼ੁਰੂ ਹੁੰਦੀ ਆ। ਜਦੋਂ ਉਹ ਕੁੜੀ ਡੌਂਕਰਾਂ ਦੇ ਹੱਥ ਚੜ੍ਹਦੀ ਆ, ਸੁਨੱਖੀ ਹੋਣ ਦਾ ਫਾਇਦਾ ਚੱਕਦੇ ਹੋਏ ਡੌਂਕਰ ਉਸ ਕੁੜੀ ਨਾਲ ਰੇਪ ਕਰਦੇ ਨੇ, ਉਸ ਕੁੜੀ ਨਾਲ ਦੁਸ਼ਕਰਮ ਕਰਦੇ ਨੇ। ਤਾਂ ਦੋਸਤੋ, ਉਸ ਤੋਂ ਬਾਅਦ ਉਸ ਨੂੰ ਅਗਲੇ ਡੌਂਕਰਾਂ ਕੋਲੇ ਛੱਡ ਦਿੱਤਾ ਜਾਂਦਾ। ਤੇ ਇਸੇ ਤਰੀਕੇ ਨਾਲ ਕਰਦੇ ਕਰਦੇ ਦੋਸਤੋ, ਉਹ ਕੁੜੀ ਆ ਜਿਹੜੀ ਮੈਕਸੀਕੋ ਦੇ ਬਾਰਡਰ 'ਤੇ ਪਹੁੰਚ ਜਾਂਦੀ ਹੈ। ਡੌਂਕਰ ਉਸ ਨੂੰ ਜਿਵੇਂ ਹੀ ਅੱਗੇ ਟਪਾਉਂਦੇ ਨੇ ਤਾਂ ਉਸ ਦੇ ਨਾਲ ਉਹ ਘਿਨਾਉਣੀ ਹਰਕਤ ਕਰਦੇ ਨੇ। ਤਾਂ ਉਸ ਤੋਂ ਬਾਅਦ ਉਹਨੂੰ ਅਗਲਾ ਜਿਹੜਾ ਸਟੇਸ਼ਨ ਆ ਉਸ 'ਤੇ ਪਹੁੰਚਾ ਦਿੰਦੇ ਨੇ। ਤਕਰੀਬਨ 50-60 ਡੌਂਕਰ ਉਸ ਕੁੜੀ ਨਾਲ ਰੇਪ ਕਰਦੇ ਨੇ, ਤਾਂ ਉਹ ਅੱਗੇ ਛੱਡ ਦਿੰਦੇ ਨੇ। ਆਖਿਰਕਾਰ ਉਹ ਜਿਹੜੀ ਕੁੜੀ ਹੈ ਮੈਕਸੀਕੋ ਦੇ ਬਾਰਡਰ 'ਤੇ ਪਹੁੰਚ ਜਾਂਦੀ ਹੈ ਅਤੇ ਮੈਕਸੀਕੋ ਦੇ ਬਾਰਡਰ 'ਤੇ ਜਦੋਂ ਪਹੁੰਚਦੀ ਹੈ ਤਾਂ ਉਹ ਕੰਧ ਟੱਪਣ ਲੱਗਦੀ ਆ, ਤਾਂ ਉਸ ਕੁੜੀ ਨੂੰ ਅਰੈਸਟ ਕਰ ਲਿਆ ਜਾਂਦਾ, ਗ੍ਰਿਫਤਾਰ ਕਰ ਲਿਆ ਜਾਂਦਾ ਉੱਥੋਂ ਦੀ ਪੁਲਿਸ ਵੱਲੋਂ। ਤਾਂ ਦੋਸਤੋ, ਕੀ ਹੁੰਦਾ ਉਸ ਤੋਂ ਬਾਅਦ ਜਦੋਂ ਉਹਨੂੰ ਅਰੈਸਟ ਕੀਤਾ ਜਾਂਦਾ, ਕਿਉਂਕਿ ਜਦੋਂ ਮੈਕਸੀਕੋ ਦਾ ਲੋਕ ਜੰਗਲ ਪਾਰ ਕਰਦੇ ਨੇ, ਉਹਨੂੰ 2 ਤੋਂ 3 ਮਹੀਨੇ ਦਾ ਪ੍ਰੋਸੈਸ ਲੱਗ ਜਾਂਦਾ, ਵੱਧ ਵੀ ਲੱਗ ਜਾਂਦਾ ਕਈ ਵਾਰ। ਅਤੇ ਜਦੋਂ ਉਹਨੂੰ ਕੁੜੀ ਮੈਕਸੀਕੋ ਦੇ ਬਾਰਡਰ 'ਤੇ ਪਹੁੰਚਦੀ ਹੈ ਤਾਂ ਉਸ ਟਾਈਮ ਕੁੜੀ ਪ੍ਰੈਗਨੈਂਟ ਹੋ ਜਾਂਦੀ ਹੈ, ਕਿਉਂਕਿ ਕੁੜੀ ਕਾਫੀ ਲੰਬੇ ਸਮੇਂ ਤੋਂ ਡੌਂਕਰਾਂ ਦੇ ਹੱਥੇ ਚੜ੍ਹੀ ਹੋਈ ਸੀ। ਤਾਂ ਉਹ ਪ੍ਰੈਗਨੈਂਟ ਹੋਣ ਦੇ ਕਾਰਨ ਉਹਦੀ ਜਿਹੜੀ ਹਾਲਤ ਹੈ ਉਹ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ। ਤਾਂ ਉੱਥੋਂ ਦੀ ਜਦੋਂ ਪੁਲਿਸ ਨੂੰ ਪਤਾ ਲੱਗਦਾ ਵੀ ਇਹਦੀ ਹਾਲਤ ਹੈ ਜਿਹੜੀ ਉਹ ਖਰਾਬ ਹੋ ਰਹੀ ਆ, ਤਾਂ ਉਹਦਾ ਮੈਡੀਕਲ ਚੈੱਕਅਪ ਕਰਵਾਇਆ ਜਾਂਦਾ। ਮੈਡੀਕਲ ਚੈੱਕਅਪ ਕਰਾਉਣ ਤੋਂ ਬਾਅਦ ਪਤਾ ਲੱਗਦਾ ਵੀ ਇਹ ਜਿਹੜੀ ਕੁੜੀ ਆ ਇਹ ਪ੍ਰੈਗਨੈਂਟ ਆ। ਤਾਂ ਦੋਸਤੋ, ਕੀ ਹੁੰਦਾ, ਅਮਰੀਕਾ ਦੀ ਸਰਕਾਰ ਉਸਨੂੰ ਹੋਸਪਿਟਲ ਦੇ ਵਿੱਚ ਭੇਜ ਕੇ ਉਸਦਾ ਪੂਰਾ ਟਰੀਟਮੈਂਟ ਕਰਦੀ ਆ। ਤਾਂ ਉਸ ਤੋਂ ਬਾਅਦ ਉਸਦਾ ਕੇਸ ਵੀ ਚੱਲਦਾ ਅਤੇ ਜੱਜ ਉਸ ਕੁੜੀ ਨੂੰ ਕੋਰਟ ਦੇ ਵਿੱਚ ਬੁਲਾਉਂਦਾ ਅਤੇ ਜੱਜ ਉਸ ਕੁੜੀ ਨੂੰ ਕਹਿੰਦਾ ਵੀ ਤੂੰ ਆਪਣੇ ਘਰ ਵਾਲੇ ਨੂੰ ਸਾਡੇ ਕੋਲ ਬੁਲਾ, ਅਮਰੀਕਾ ਦੇ ਵਿੱਚ ਬੁਲਾ। ਤਾਂ ਦੋਸਤੋ, ਪਹਿਲਾਂ ਕੁੜੀ ਕਹਿੰਦੀ ਆ ਵੀ ਉਹ ਐਡੀ ਦੂਰ ਕਿਸ ਤਰੀਕੇ ਨਾਲ ਆਵੇਗਾ। ਤਾਂ ਅਮਰੀਕਾ ਸਰਕਾਰ ਉਸ ਕੁੜੀ ਨੂੰ ਕਹਿੰਦੀ ਆ ਵੀ ਜਿੰਨਾ ਵੀ ਖਰਚਾ ਹੋਊਗਾ ਉਹ ਅਸੀਂ ਕਰਾਂਗੇ, ਪਰ ਇੱਕ ਵਾਰ ਉਸ ਮੁੰਡੇ ਨੂੰ, ਤੇਰੇ ਪਤੀ ਨੂੰ ਸਾਡੇ ਕੋਲ ਬੁਲਾਓ।
ਤਾਂ ਦੋਸਤੋ, ਉਹ ਕੁੜੀ ਆਪਣੇ ਘਰ ਵਾਲੇ ਨੂੰ ਫੋਨ ਕਰਦੀ ਆ, ਕਿਉਂਕਿ ਉਸਦਾ ਜਿਹੜਾ ਘਰ ਵਾਲਾ ਪਹਿਲਾਂ ਕੈਨੇਡਾ ਦੇ ਵਿੱਚ ਆਉਣ ਦਾ ਸੁਪਨਾ ਰੱਖਦਾ ਸੀ, ਤਾਂ ਉਹ ਕਿਸੇ ਹੋਰ ਦੇਸ਼ ਦੇ ਵਿੱਚ ਚਲਾ ਜਾਂਦਾ, ਛੋਟੇ ਦੇਸ਼ ਦੇ ਵਿੱਚ ਚਲਾ ਜਾਂਦਾ। ਤਾਂ ਉਹ ਉੱਥੇ ਉਹਨੂੰ ਫੋਨ ਕਰਦੀ ਹੈ, ਉਹਨੂੰ ਸਾਰੀ ਕਹਾਣੀ ਦੱਸਦੀ ਆ। ਤਾਂ ਉਸ ਤੋਂ ਬਾਅਦ ਉਹਦਾ ਘਰ ਵਾਲਾ ਅਮਰੀਕਾ ਆ ਜਾਂਦਾ। ਅਮਰੀਕਾ ਦੇ ਵਿੱਚ ਆ ਕੇ ਜਦੋਂ ਉਹ ਕੋਰਟ ਦੇ ਵਿੱਚ ਜਾਂਦਾ ਤਾਂ ਜੱਜ ਉਹਨੂੰ ਇੱਕੋ ਹੀ ਸਵਾਲ ਪੁੱਛਦਾ ਵੀ ਕੀ ਜਿਹੜਾ ਇਸਦੇ ਪੇਟ ਦੇ ਵਿੱਚ ਬੱਚਾ ਪਲ ਰਿਹਾ, ਤੂੰ ਇਸ ਨੂੰ ਅਪਣਾਏਗਾ ਜਾਂ ਨਹੀਂ? ਤਾਂ ਦੋਸਤੋ, ਤੁਸੀਂ ਵੀ ਉਸ ਨੌਜਵਾਨ ਦਾ ਬਿਆਨ ਸੁਣ ਕੇ ਹੈਰਾਨ ਹੋਵੋਗੇ। ਤਾਂ ਉਹ ਜੱਜ ਸਾਹਿਬ ਨੂੰ ਕਹਿੰਦਾ ਵੀ ਇਸ ਕੁੜੀ ਨੇ ਮੇਰੇ ਲਈ ਐਨੇ ਦੁੱਖ ਤਕਲੀਫਾਂ ਕੱਟੀਆਂ, ਜੋ ਕੁਝ ਵੀ ਵਾਪਰਿਆ ਇਸ ਨਾਲ, ਇਹ ਮੇਰੀ ਵਜ੍ਹਾ ਕਰਕੇ ਹੀ ਵਾਪਰਿਆ। ਮੈਂ ਹੀ ਇਸ ਨੂੰ ਫੋਰਸ ਕੀਤਾ ਸੀ ਬਾਹਰ ਆਉਣ ਦੇ ਲਈ ਅਤੇ ਮੈਂ ਹੀ ਇਹਨੂੰ ਉਸ ਏਜੰਟ ਕੋਲੇ ਛੱਡ ਕੇ ਗਿਆ ਸੀ। ਇਹ ਸਾਰਾ ਮੇਰਾ ਹੀ ਕਾਰਨ ਹੈ, ਇਸ ਕਰਕੇ ਮੈਂ ਇਸ ਬੱਚੇ ਨੂੰ ਜ਼ਰੂਰ ਅਪਣਾਵਾਂਗਾ। ਤਾਂ ਦੋਸਤੋ, ਉਸੇ ਟਾਈਮ ਹੀ ਜਿਹੜੀ ਅਮਰੀਕਾ ਦੀ ਸਰਕਾਰ ਸੀ, ਉਸਨੇ ਉਸ ਲੜਕੇ ਤੇ ਉਸਦੀ ਘਰਵਾਲੀ ਨੂੰ ਉੱਥੋਂ ਦੀ PR ਦੇ ਦਿੱਤੀ, ਉੱਥੋਂ ਦੀ ਸਿਟੀਜ਼ਨਸ਼ਿਪ ਦੇ ਦਿੱਤੀ ਅਤੇ ਉਹਨਾਂ ਨੂੰ ਪੂਰੀ ਫੁੱਲ ਸਪੋਰਟ ਦੇ ਦਿੱਤੀ। ਇਸੇ ਗੱਲ ਕਰਕੇ ਦਿੱਤੀ ਕਿਉਂਕਿ ਉਸਦੇ ਘਰ ਵਾਲੇ ਨੇ ਇਹ ਗੱਲ ਕਬੂਲ ਕੀਤੀ ਕਿ ਮੈਂ ਇਸਦੇ ਜੋ ਪੇਟ ਵਿੱਚ ਬੱਚਾ ਪਲ ਰਿਹਾ ਹੈ, ਉਸ ਨੂੰ ਅਪਣਾਵਾਂਗਾ ਅਤੇ ਆਪਣੇ ਬੱਚਿਆਂ ਵਾਂਗ ਰੱਖਾਂਗਾ। ਇਸ ਗੱਲ ਤੋਂ ਹੀ ਜੱਜ ਸਾਹਿਬ ਨੇ ਉਹਨਾਂ ਨੂੰ PR ਦੇ ਦਿੱਤੀ। ਦੋਸਤੋ, ਇਸ ਸਟੋਰੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਬੰਦਾ ਪੈਸੇ ਕਮਾਉਣ ਦੀ ਖਾਤਰ ਕਈ ਵਾਰ ਆਪਣਾ ਆਪ ਵੀ ਗਵਾ ਬੈਠਦਾ, ਆਪਣਾ ਸਰੀਰ ਵੀ ਦਾਅ 'ਤੇ ਲਾ ਬੈਠਦਾ। ਉਹਦਾ ਨਤੀਜਾ ਕੀ ਨਿਕਲੂਗਾ, ਇਹ ਬਾਅਦ ਦੇ ਵਿੱਚ ਪਤਾ ਲੱਗਦਾ। ਸੋ ਦੋਸਤੋ, ਇਹ ਜਿਹੜੀ ਘਟਨਾ ਸੀ ਪੰਜਾਬ ਦੇ ਨਾਲ ਰਿਲੇਟਡ ਸੀ, ਇੱਕ ਪਿੰਡ ਦੀ ਸੀ ਤੇ ਨਾਂ ਅਸੀਂ ਕਾਲਪਨਿਕ ਰੱਖੇ ਨੇ, ਪਿੰਡ ਵੀ ਕਾਲਪਨਿਕ ਰੱਖਿਆ। ਸੋ ਦੋਸਤੋ, ਇਸ ਤਰ੍ਹਾਂ ਦੀਆਂ ਸਟੋਰੀਆਂ ਹੋਰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।